ਬੁਰਾ ਹਾਲ ਹਾਲ ਨਾ ਟਾਲ ਟਾਲ, ਮੈਨੂੰ ਪਿਆਰ ਆਵੇ ਤੇਰਾ।
ਵਿਆਹ ਤੋਂ ਬਾਅਦ ਦੂਜੇ ਦਿਨ ਆ ਗਿਆ ਕੁੜੀ ਦਾ ਕੈਨੇਡਾ ਦਾ ਵੀਜ਼ਾ, ਪਤਨੀ ਆਪਣੇ ਪਤੀ ਦੇ ਗਲ ਲੱਗ ਕੇ ਭੁੱਬਾਂ ਮਾਰ ਰੋਈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸੱਜਰੀ ਵਿਆਹੀ ਦਾ ਦੂਜੇ ਦਿਨ ਕੈਨੇਡਾ ਦਾ ਵੀਜ਼ਾ ਆ ਜਾਂਦਾ ਤਾਂ ਫਿਰ ਇਹ ਕੁੜੀ ਆਪਣੇ ਪਤੀ ਦੇ ਗਲ ਲੱਗ ਕੇ ਭੁੱਬਾਂ ਮਾਰ ਰੋਂਦੀ ਆ ਤੇ ਬਹੁਤ ਔਖਾ ਹੈ ਇਸ ਤਰ੍ਹਾਂ ਆਪਣੇ ਪਤੀ ਨੂੰ ਛੱਡ ਕੇ ਜਾਣਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਬੁਰਾ ਹਾਲ ਹਾਲ ਨਾ ਟਾਲ ਟਾਲ, ਮੈਨੂੰ ਪਿਆਰ ਆਵੇ ਤੇਰਾ।